Deportation ਗੱਲ ਕਰਦੇ ਹਾਂ ਜੀ, ਅਮਰੀਕਾ ਦੇ ਵਿੱਚ ਹੋ ਰਹੀ ਬਹੁਤ ਵੱਡੇ ਪੱਧਰ ਤੇ ਜਿਹੜੀ ਡੀਪੋਰਟੇਸ਼ਨ ਹੈ, ਉਹਦੇ ਬਾਰੇ ਗੱਲਬਾਤ ਅੱਜ ਕਰਦੇ ਹਾਂ। ਅੱਜ ਤੱਕ ਕਦੇ ਵੀ ਡੀਪੋਰਟੇਸ਼ਨਸ ਦੀ ਪਬਲਿਕ ਅਨਾਉਂਸਮੈਂਟ ਨਹੀਂ ਕੀਤੀ ਗਈ। ਕਦੇ ਤੁਸੀਂ ਇਹ ਨਹੀਂ ਸੁਣਿਆ ਹੋਣਾ ਵੀ ਇੱਕ ਲਿਸਟ ਦਿੱਤੀ ਗਈ ਹੈ ਵੀ ਫਲਾਣਾ ਫਲਾਣਾ ਬੰਦਾ ਭਾਈ ਫੜ ਲਿਆ ਤੇ ਫਲਾਣੇ ਦਿਨ ਇਹਨੂੰ ਇਸ ਏਅਰਪੋਰਟ ਤੋਂ ਡਿਪੋਰਟ ਕੀਤਾ ਜਾਏਗਾ। ਡੀਪੋਰਟੇਸ਼ਨ ਜਿਹੜਾ ਇੱਕ ਬਹੁਤ ਸੀਰੀਅਸ ਮੈਟਰ ਹੈ, ਜਿਹਨੂੰ ਕਿ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਹੈ ਜਿਹੜੀ, ਉਹ ਬਹੁਤ ਪ੍ਰਾਈਵੇਟਲੀ ਹੈਂਡਲ ਕਰਦੀ ਸੀ ਔਰ ਇਹਨੂੰ ਬੜੇ ਕੰਟਰੋਲਡ ਢੰਗ ਦੇ ਨਾਲ ਇਹਨੂੰ ਹੈਂਡਲ ਕੀਤਾ ਜਾਂਦਾ ਸੀ ਵੀ ਬੰਦਾ ਫੜਿਆ, ਉਹਨੂੰ ਕੋਰਟ 'ਚ ਪੇਸ਼ ਕੀਤਾ, ਪੇਸ਼ ਕਰਕੇ ਜਦੋਂ ਉਹਦੀ ਡਿਪੋਰਟੇਸ਼ਨ ਫਾਈਨਲ ਹੋ ਗਈ, ਉਹਨੂੰ ਜਹਾਜ਼ 'ਚ ਚੜਾਇਆ ਤੇ ਉਸ ਤੋਂ ਬਾਅਦ ਉਹਦੀ ਕੰਟਰੀ ਦੇ ਵਿੱਚ ਭੇਜਤਾ। ਲੇਕਿਨ ਅੱਜ ਦਾ ਸਮਾਂ ਇਹ ਹੈ ਕਿ ਅੱਜ ਡੀਪੋਰਟੇਸ਼ਨਸ ਦੇ ਬਾਰੇ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਫਲਾਈਟਸ ਦਿਖਾਈਆਂ ਜਾਂਦੀਆਂ ਨੇ। ਗੈਰੀ ਇੱਕ ਸਿਟੀ ਹੈ ਜਿਹੜਾ ਇੰਡੀਆਨਾ ਦੇ ਵਿੱਚ ਹੈ। ਗੈਰੀ ਇੰਡੀਆਨਾ ਤੋਂ ਇੱਕ ਡੀਪੋਰਟੇਸ਼ਨ ਫਲਾਈਟ ਚੱਲੀ ਹੈ, ਜਿਹਦੇ ਬਾਰੇ ਕਿ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਵਾਲਿਆਂ ਨੇ ਆਪ ਵੀਡੀਓ ਬਣਾ ਕੇ ਉਹਦੇ ਵਿੱਚ ਦਿਖਾਇਆ ਕਿ ਕਿਹੜੇ-ਕਿਹੜੇ ਲੋਕ ਅਸੀਂ ਇਸ ਫਲਾਈਟ ਦੇ ਵਿੱਚ ਚੜ੍ਹ ਰਹੇ ਹਾਂ। ਔਰ ਇਸ ਫਲਾਈਟ ਦੇ ਵਿੱਚ ਉਹਨਾਂ ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉਹਨਾਂ ਦੀਆਂ ਸ਼ਕਲਾਂ ਦਿਖ ਰਹੀਆਂ ਨੇ, ਉਹਨਾਂ ਦੇ ਲੱਗੀਆਂ ਹੋਈਆਂ ਹੱਥਕੜੀਆਂ ਦਿਖ ਰਹੀਆਂ ਨੇ, ਕਿਸੇ ਨੂੰ ਵੀ ਬਲਰ ਨਹੀਂ ਕੀਤਾ ਗਿਆ ਹੈਗਾ। ਇਹਦੇ ਨਾਲ ਜਿਹੜਾ ਇੰਡੀਵਿਜੂਅਲ ਹੈ ਜਿਹਨੂੰ ਡਿਪੋਰਟ ਕੀਤਾ ਜਾ ਰਿਹਾ, ਉਹਦੀ ਸੇਫਟੀ, ਉਹਦੀ ਪ੍ਰਾਈਵੇਸੀ ਹੈ ਜਿਹੜੀ, ਉਹ ਸਾਰੀ ਸਕਤੇ ਤੇ ਆ ਜਾਂਦੀ ਹੈ। ਹਾਂ, ਇੱਕ ਗੱਲ ਦੂਸਰੀ ਵੀ, ਇਹਦਾ ਜੇ ਦੂਸਰਾ ਨਜ਼ਰੀਆ ਵੇਖੀਏ ਨਾ, ਤਾਂ ਇਮੀਗ੍ਰੇਸ਼ਨ ਆਫੀਸਰਸ ਜਿਹੜੇ ਨੇ, ਉਹਨਾਂ ਨੂੰ ਵੀ ਖਤਰਾ ਵੱਧ ਜਾਂਦਾ ਹੈ। ਲੇਕਿਨ ਜਿਹੜੇ ਲੋਕ ਡੀਪੋਰਟ ਕੀਤੇ ਜਾ ਹੀ ਰਹੇ ਨੇ, ਉਹਨਾਂ ਦੀਆਂ ਸ਼ਕਲਾਂ ਦਿਖਾ ਕੇ ਬਾਕੀ ਲੋਕਾਂ ਦੇ ਵਿੱਚ ਡਰ ਪੈਦਾ ਕਰਨਾ, ਅਮਰੀਕਾ ਦੇ ਵਿੱਚ ਜਿਹੜੇ ਇਲੀਗਲ ਲੋਕ, ਬਿਨਾਂ ਦਸਤਾਵੇਜ਼ ਲੋਕ ਬੈਠੇ ਨੇ, ਉਹਨਾਂ ਦੇ ਵਿੱਚ ਡਰ ਦਾ ਇੱਕ ਮਾਹੌਲ ਬਣਾ ਦੇਣਾ, ਇਹ ਹੁਣ ਅੱਜਕੱਲ੍ਹ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿਹੜੇ ਕਿ ਜਿਹੜੇ ਵੀ ਵਿਅਕਤੀ ਨੂੰ ਫੜਦੇ ਆ, ਉਹਦੀ ਫੋਟੋ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਹਦਾ ਨਾਮ ਪਾਇਆ ਜਾਂਦਾ ਹੈ, ਉਮਰ ਪਾਈ ਜਾਂਦੀ ਹੈ, ਕਿੱਥੇ ਡਿਪੋਰਟ ਹੋ ਰਿਹਾ ਹੈ, ਕੀ ਹੋ ਰਿਹਾ ਹੈ, ਸਾਰਾ ਕੁਝ ਉਹਦੇ ਉੱਪਰ ਲਿਖਿਆ ਹੁੰਦਾ ਹੈ। ਔਰ ਜਿੱਥੇ ਜਿੱਥੇ ਵੀ ਇਮੀਗ੍ਰੇਸ਼ਨ ਜਿਹੜੇ ਆਫੀਸਰਸ ਨੇ, immigration and custom enforcement officers, ਉਹ ਜਾ ਕੇ ਕਿਸੇ ਲੋਕਾਂ ਨੂੰ ਫੜਦੇ ਨੇ, ਉਹਨਾਂ ਦੀਆਂ ਫੋਟੋਆਂ ਪਾਉਂਦੇ ਨੇ, ਜਿੱਥੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਉਹ ਸਾਰੀਆਂ ਜਿਹੜੀਆਂ ਵੀਡੀਓਜ਼ ਨੇ, ਉਹ ਸਾਰੀਆਂ ਫੋਟੋਆਂ ਨੇ, ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇਹਨਾਂ ਨੂੰ ਹਰ ਰੋਜ਼ ਚੈੱਕ ਕਰ ਰਹੇ ਨੇ। ਜੇ ਤੁਸੀਂ ਵੀਡੀਓਜ਼ ਦੇਖਦੇ ਹੋ, ਅਸੀਂ ਨਾਲ ਤੁਹਾਨੂੰ ਵੀਡੀਓਜ਼ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਹੁਣ ਲੋਕਾਂ ਦੇ ਵਿੱਚ ਡਰ ਪੈਦਾ ਕਰਨ ਦੇ ਲਈ ਇਹ ਵੀਡੀਓਜ਼ ਸਾਹਮਣੇ ਆ ਰਹੀਆਂ ਨੇ।
ਔਰ ਦੂਸਰੀ ਵੱਡੀ ਗੱਲ, ਜੇ ਆਪਾਂ ਅਮਰੀਕਾ ਦੇ ਵਿੱਚ ਡਿਟੈਂਸ਼ਨ ਸੈਂਟਰਸ ਦੀ ਗੱਲ ਕਰਦੇ ਹਾਂ, ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰਸ ਦੀ, ਕੋਈ ਵੀ ਵਿਅਕਤੀ ਜਿਹਨੂੰ ਅਰੈਸਟ ਕੀਤਾ ਜਾਣਾ, ਜਿਹਦੇ ਕੋਲੇ ਦਸਤਾਵੇਜ਼ ਹੈ ਨਹੀਂ, ਉਹਨੂੰ ਫੜ ਕੇ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾਂਦਾ ਹੈ। ਔਰ ਬਹੁਤ ਸਾਰੇ ਡਿਟੈਂਸ਼ਨ ਸੈਂਟਰਸ ਤੋਂ ਹੁਣ ਇਹ ਕਾਲਸ ਜਿਹੜੀਆਂ ਨੇ ਇਹ ਬਾਹਰ ਆ ਰਹੀਆਂ ਨੇ ਕਿ ਸਾਡੇ ਨਾਲ ਅੰਦਰ ਵਿਹਾਰ ਕਿਹੋ ਜਿਹਾ ਹੋ ਰਿਹਾ ਹੈ।
There in the cells that we had a discussion with those that were being detained right in the cells who said that they did not have a change of clothes for 10 days, not a change of underwear, and they had the same towel that they had to wash over and over again, and that they couldn't call out because they didn't have a PIN number, and they showed us all the forms that they had filled out over and over again to try to get a PIN number. I would say that GEO has to clearly improve its treatment of these detainees, which at this point are about 1,200. And GEO makes $1 billion from its private prison business. It actually makes the most out of any private prison company in the United States. And also, I might add, it donated $1 million to the Trump campaign. So we know what this is all about. And one thing's for sure, these detainees need to be treated with more humane conditions.
ਕਹਿੰਦੇ ਜਿਹੜਾ ਫੂਡ ਕਈ ਵਾਰੀ ਸਾਨੂੰ ਦਿੱਤਾ ਜਾ ਰਿਹਾ, ਉਹਦੇ ਤੇ ਮੋਲਡ ਹੁੰਦੀ ਹੈ। ਸਾਰੇ ਦਿਨ ਦੇ ਵਿੱਚ ਇੱਕ ਜਿਹੜਾ ਮੀਲ ਹੈ ਉਹ ਜਿਹੜੇ ਡਿਟੇਨੀਜ਼ ਹੈ ਉਹਨਾਂ ਨੂੰ ਦਿੱਤਾ ਜਾਂਦਾ ਹੈ। ਔਰ ਕਈ ਥਾਵਾਂ ਦੇ ਉੱਪਰ ਤਾਂ ਕਹਿੰਦੇ ਜੀ ਨਹਾਉਣ ਦੇ ਵਾਸਤੇ ਪਾਣੀ ਵੀ ਨਹੀਂ ਹੈਗਾ, ਕਈ ਕਈ ਦਿਨ ਲੋਕ ਨਹਾਤੇ ਨਹੀਂ ਹੈਗੇ। ਜੇ ਫਲੋਰੀਡਾ ਦੇ ਇੱਕ ਜਿਹੜੇ ਡਿਟੈਂਸ਼ਨ ਸੈਂਟਰ ਦੀ ਗੱਲ ਕੀਤੀ ਜਾਵੇ, ਕਹਿੰਦੇ ਬੜਾ ਮੋਟਾ-ਮੋਟਾ ਉੱਥੇ ਮੱਛਰ ਹੈ। ਇੱਕ ਵਿਅਕਤੀ ਨੇ ਇਹਨੂੰ ਆਪਣੇ ਲਫ਼ਜ਼ਾਂ ਦੇ ਵਿੱਚ ਐਂ ਬਿਆਨ ਕੀਤਾ ਸੀ, ਕਹਿੰਦੇ ਜੀ ਹਾਥੀ ਜਿੱਡਾ ਮੋਟਾ-ਮੋਟਾ ਮੱਛਰ ਹੈ। ਹਾਥੀ ਜਿੰਨਾ ਤਾਂ ਨਹੀਂ ਹੋ ਸਕਦਾ ਜੀ, ਖੈਰ ਇਹ ਉਹਨਾਂ ਦੇ ਗੱਲ ਕਰਨ ਦਾ ਤਰੀਕਾ ਸੀ। ਕਹਿੰਦੇ 24 ਘੰਟੇ ਬਹੁਤ ਬ੍ਰਾਈਟ ਲਾਈਟਸ ਉੱਥੇ ਔਨ ਰਹਿੰਦੀਆਂ ਨੇ, ਕੋਈ ਬੰਦਾ ਸੌਂ ਨਹੀਂ ਸਕਦਾ। ਕਈਆਂ ਦਾ ਕਹਿਣਾ ਹੈ ਕਿ ਸਾਨੂੰ ਮੈਡੀਕਲ ਅਟੈਂਸ਼ਨ ਦੀ ਜ਼ਰੂਰਤ ਸੀ, ਉਹ ਨਹੀਂ ਮਿਲੀ ਹੈਗੀ, ਜਾਂ ਸਾਡੀਆਂ ਦਵਾਈਆਂ ਜਿਹੜੀਆਂ ਨੇ ਉਹ ਵੀ ਸਾਨੂੰ ਦਿੱਤੀਆਂ ਨਹੀਂ ਗਈਆਂ ਹੈਗੀਆਂ। ਔਰ ਐਸੇ ਤਰੀਕੇ ਕੈਲੀਫੋਰਨੀਆ ਦੇ ਇੱਕ ਬਹੁਤ ਵੱਡੇ ਜਿਹੜੇ ਡਿਟੈਂਸ਼ਨ ਸੈਂਟਰ ਤੋਂ ਵੀ ਬਹੁਤ ਅਜਿਹੀਆਂ ਖਬਰਾਂ ਆਈਆਂ ਨੇ ਕਿ ਜਿੱਥੇ ਕਿ ਲੋਕਾਂ ਨੂੰ 10-10 ਦਿਨ ਤੱਕ ਕੋਈ ਇੱਕ ਵਾਰੀ ਨਹਾਉਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ, ਇੱਕ ਵਾਰੀ ਈਵਨ ਕਿ ਅੰਡਰ ਗਾਰਮੈਂਟਸ ਬਦਲਣ ਤੱਕ ਦਾ ਮੌਕਾ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ।
ਹੁਣ ਇਹ ਸਾਰੀਆਂ ਚੀਜ਼ਾਂ ਇੱਕੋ ਦਮ ਇਹਨਾਂ ਦਾ ਬਾਹਰ ਆਉਣਾ ਵੀ ਇੱਕ ਕੁਐਸਚਨ ਜਿਹੜਾ ਉਹ ਖੜਾ ਕਰਦਾ ਹੈ। ਇਹਦੇ ਨਾਲ ਹੋਏਗਾ ਕੀ? ਜਦੋਂ ਪਤਾ ਲੱਗੇਗਾ, ਨਾਮ ਨਸ਼ਰ ਕੀਤੇ ਜਾਂਦੇ ਨੇ ਜਿਹੜੇ ਲੋਕ ਡਿਪੋਰਟ ਹੋਣਗੇ ਜਾਂ ਫਿਰ ਡਿਪੋਰਟੇਸ਼ਨ ਜਦੋਂ ਹੋਏਗੀ, ਉਹਨਾਂ ਦੇ ਡਿਟੈਂਸ਼ਨ ਸੈਂਟਰਸ ਦੇ ਵਿੱਚ ਹਾਲਾਤ ਇਹ ਨੇ, ਉਸ ਵਕਤ ਲੋਕਾਂ ਦੇ ਵਿੱਚ ਡਰ ਜਿਹੜਾ ਹੈ ਉਹ ਜ਼ਿਆਦਾ ਹੋਏਗਾ ਔਰ ਡਰ ਦੇ ਕਰਕੇ ਲੋਕ ਆਪੇ ਅਮਰੀਕਾ ਨੂੰ ਛੱਡ ਕੇ ਚਲੇ ਜਾਣ। ਹੋ ਸਕਦਾ ਹੈ ਇਹਦੇ ਪਿੱਛੇ ਇਹ ਕਾਰਨ ਜਿਹੜਾ ਹੈ ਉਹ ਹੋਵੇ।
It's a big task, and the good thing is our officers are ready for it. What's going on here, this is going on at many other airports throughout the country.